ਅਮਰਸਰ ਦੇ 골ਡਨ स्पून ਹੋਟਲ ਵਿਖੇ 골ਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਡ੍ਰੀਮਰ ਰਿਕਾਰਡ ਦੇ ਬੈਨਰ ਹੇਟ ਕਰਵਾਇਆ ਗਿਆ ਗ੍ਰੇਟ ਫੈਮਿਲੀ 뮤직 ਸ਼ੋ ਜਿਸ ਵਿੱਚ ਸ਼ਹਿਰ ਦੇ ਮੰਨੇ ਪਰਮੰਨੇ ਗਾਇਕਾਂ ਨੇ ਰੰਗ ਜਮਾਇਆ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ Thank you.

ਸਾਡੇ ਹਸਪਤਾਲ ਆਨੇ ਆਨੇ ਐਂਡ ਸਾਡੇ ਨੂੰ ਆਨ ਵੀ ਬੜੇ ਕਰਦੇ ਸਾਡੇ ਸੁਤਾਨ ਦਾ ਨਾਮ ਉਪਰ ਚੁੱਕੇ ਬੜਾ ਨਾ ਡੋਕਾਨ ਆ ਮੀਡੀਆ ਕਵਰੀਟ ਬਹੁਤ ਅੱਛੀ ਨੇਤੀ ਹੈ ਐਂਡ ਨਿਤਨ ਸਾਡੇ ਪਰਿਵਾਰ ਦਾ ਇਹ ਸਹਿ ਸੰਸਦ ਦੇ ਦਫ਼ਤਰ ਮੇਰੇ ਬੱਚਿਆਂ ਨੂੰ ਹਰੇਕ ਪ੍ਰਵਿੰਦਾ ਜੀ ਸੋਸ਼ਲ ਵਰਕਰ ਬਾਰੇ ਸਾਰੇ ਦੇ ਨਾਮ ਜੀ बढ़िया लेकिन जिस भी संसद जुड़े गए एंड संगीत संगीतम कार्या आयोजित कर देंगे मैं समझना है कि सवेरे सवेरे पिछले तीह साली कंपनी गार्डन सैटर जा रहे हैं कुछ भी सवेरे सवेरे प्रोग्राम चल रहा है अरे एक ही सत्संग है ਕਿਹੜਾ ਸਾਨੂੰ ਇੱਕ ਹੀ ਪਰਮਾਤਮਾ ਦੇ ਨਾਲ ਜੋੜਦਾ ਹੈ ਜਦੋਂ ਅਸੀਂ ਕਿਸੇ ਵੀ ਤਰ੍ਹਾਂ ਦੇ ਸਹੀਰ ਗਾਣਾ ਪੌਂਦੇ ਆਂ ਜਾਂ ਸੁਣਦੇ ਆਂ ਜਾਂ ਕੋਈ ਹੋਰ ਤਰ੍ਹਾਂ ਦਾ ਵਿਚਾਰਨੇ ਇਸ ਤਰ੍ਹਾਂ ਦੇ ਝੁੜੇ ਹੁੰਦੇ ਆ ਉਹ ਮੰਦਰੀ ਕਰਕਤਾਂ ਇੱਕ ਵੱਖਰੀ ਤਰ੍ਹਾਂ ਦੀ ਮੈਡੀਟੇਸ਼ਨ ਹੈ ਡੈਫੀਨੇਟਲੀ ਅਸੀਂ ਤਾਂ ਮੈਡੀਟਿਸ਼ਨ ਨਾਲ ਇਹ ਕਰਦੇ ਆਂ ਲੇਕਿਨ ਕੋਈ ਆਰਗੂਮੈਂਟ アドバイス ઓર પેશન્ટસ ઓર મેડિકેશન રાઈટ સર એક સાધના હે सिर्फ પે એ نہیں કેんだ કોઈ પાર્ટ્યુલર કરના હે મેડિકેશન હે વો એક વખરી તરહની સાધના હે અને સંગીત દે નાલ કરે હોણા જીમે લખિયા હે કે आवाज સુરીલી કા જાતુહી દેરાતા હે સંગીત કા જો પ્રેમી વો કિસ્મત વાલા ક્યા બાત હે સાબ નહીં નહીં સા સાકિયા એક વખરી તરહની સ્ટેજ હે વખરી તરહ एंड सारे कुदरत बख्शिश नहीं प्राप्त होती आराम रोज़ एक right, time, मैं अपने रोज में है किशोर कुमार का सुनना है जिंदगी के सफर में कुदर जाते हैं जो तो मुकाम फिर नहीं आते क्या बात है अलैक्सा तो रोज बोली है भारती के दी अलेक्सा कहते हुए बंगाल दसाई हो गए <laughs> ਮੈਨੇ ਜੋ ਮਜ਼ਾ ਉਹ ਗਾਣਾ ਸੁਣ ਕੇ ਕੋਈ বোল ਸੁਣ ਕੇ ਉਹਨਾਂ ਕਵਿਤੀ ਸੁਣ ਕੇ ਆ ਕੇ ਪਰਮਤਾ ਅੱਜ ਬਹੁਤ ਮਿਹਨਤ ਆਈਆ ਉਹਦੇ ਜ ਆਪਣੇ ਆਂ ਨੀ ਯਾਦਾਂ ਹੀ ਸੁਣੀਆਂ ਸੋ ਪੇਰ ਮੈਂ ਦੁਬਾਰਾ ਸਾਰੇ ਔਰਗਨਾਈਜੇਸ਼ਨ ਦਾ ਬਹੁਤ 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 ਤੈਨੂੰ ਸ਼ੁਕਰੀਆ ਦਾ ਕਰਦਾ ਹਾਂ ਮੈਨੂੰ ਇੰਨਾ ਇੱਕ ਇਮਾਨਤ ਅੱਜ ਮੈਂ ਕੁਝ ਵੀ ਨਹੀਂ ਪਰਮਾਤਮਾ ਸਾਰੇ ਉੱਚਦੇ ਤਾਂ ਰੱਖੇ ਜਿਸ ਦੇ ਸੰਗਿਨ ਤੇ ਨਾਲ ਜੁੜੇ ਹੋ। ਬਹੁਤ ਬਹੁਤ ਥੈਂਕ ਯੂ ਜੀ। ਬਾਲਕਿਸ਼ਨ ਜੀ ਬੀਕੇ ਟਾਬੇ ਵਾਲੇ ਅਕੇ ਜੀ ਪਿੱਛੇ ਤੋਂ ਸਾਰੇ ਦੀ ਫੋਟੋ ਆ ਜੀ। ਕੀ ਬਾਤ ਹੈ ਸਭ ਕੀ ਬਾਤ ਹੈ। ਬਾਲਕਿਸ਼ਨ ਬੀਕੇ ਟਾਬੇ ਵਾਲੇ ਇਹਨਾਂ ਦੀ ਨਾਲ ਸੰਗਤ ਗੱਲ ਕਰੀਏ। ਬਹੁਤ ਹੀ ਵਧੀਆ ਸੇਵਾ ਕਰਦੇ ਨੇ। ਲਾਕਡਾਊਨ ਦੇ ਵਿੱਚ ਮੈਂ ਇਹਨਾਂ ਦੀ ਬਹੁਤ ਨਿਊਜ਼ ਕਰਦਾ ਰਿਹਾ। ਪਰ ਅੱਜ ਤੱਕ ਕਈ ਲਾਕੇ ਐਸੇ ਐ। ਜਿਹਨਾਂ ਨੂੰ ਸ਼ਾਮ ਨੂੰ 9 ਵਜੇ ਜਾ ਕੇ ਛੋਟਾ ਹਾਥੀ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਕੱਚੀਆਂ ਬਨਣ ਵਾਲੀਆਂ ਸਬਜ਼ੀਆਂ ਭਰੀਆਂ ਦਏ ਇਹਨਾਂ ਨੇ ਛੋਟਾ ਹਾਥੀ ਭੜ ਕੇ ਅੱਜ ਵੀ ਸਾਰੇ ਲੋਕਾਂ ਨੂੰ ਜਿਹੜੇ ਐ ਲੋੜਵੰਦੇ ਲੋਕ ਉਹਨਾਂ ਨੂੰ ਪਹੁੰਚਾਉਂਦੇ ਨੇ ਲੋੜਵੰਦ ਧੀਆਂ ਦੇ ਵਿਆਹ ਕਰਵਾਉਂਦੇ ਨੇ ਖੂਨਦਾਨ ਨਸ਼ਾ ਛਡਾਊ ਕੈਂਪ ਵਿਕੇਸ਼ ਸ਼ਰਮਾ ਜੀ ਸਾਡੇ ਬਾਲ ਕਿਸ਼ਨ ਜੀ ਇੱਥੇ ਪਹੁੰਚਣ ਵਾਸਤੇ ਇਹਨਾਂ ਦਾ ਬਹੁਤ-ਬਹੁਤ ਥੈਂਕ ਯੂ ਕਰਦੇ ਆਂ ਜੀ ਔਰ ਬੇਨਤੀ ਕਰਦਾ ਕਿ ਇਹਨਾਂ ਨੂੰ ਇੱਕ ਪਿਆਰ ਭਰਿਆ ਜਿਹੜਾ ਸਰੂਪਾ ਹੈ ਪ੍ਰਵਿੰਦਰ ਜੀ ਜਰੂਰ ਬੀਕੇ ਸਾਹਿਬ ਨੂੰ ਤੇ ਸਾਡੇ ਐਸਐਮਓ ਸਾਹਿਬ ਨੂੰ ਜਰੂਰ ਇੱਕ ਸਾਡੇ ਵੱਲੋਂ ਪਿਆਰ ਭਰੀ ਜਿਹੀ ਭੇਟਾ ਉਹ ਜਰੂਰ ਦਿਓ ਹਾਂਜੀ ਸਾਡੇ ਐਸਐਮਓ ਸਾਹਿਬ ਸੌਰਨਜੀਤ ਜੀ ਤਮਲ ਔਰ ਮਾਨਯੋਗ ਸਾਡੇ ਸਮਾਜ ਦੇ ਬੀਕੇ ਸ਼ਰਮਾ ਜੀ ਕੋੜਾ ਜਿਆਦਾ ਸਮਾਂ ਨਹੀਂ ਲੈਣਾ ਬਾਕੀ ਸਾਰਿਆਂ ਨੂੰ ਕਹੂੰਗਾ ਕਿ ਵਿਕੇ ਜੀ ਸਾਰੇ ਜਾਣੇ ਸਾਹਮਣੇ ਕੋਲਿੰਟ ਕੁਰਸੀਆਂ ਤੇ ਬੈਠੋ ਤੇ ਸਿਰਫ ਧਵਨ ਸਾਹਿਬ ਇੱਥੇ ਰਹਿਣ ਇਹਨਾਂ ਦਾ ਕੀ ਮੈਂ ਤੁਹਾਨੂੰ ਰਾਹ ਤੇ ਦੱਸਣਾ ਵਾ ਉਹ ਤੁਸੀਂ ਸਾਹਮਣੇ ਬੈਠੋਗੇ ਤੇ ਫੇਰ ਮੈਂ ਦੱਸਾਂਗਾ ਬਹੁਤ ਵੈਲਕਮ ਹੈ ਸੁਵੇਟਰ শো ਨੇ ਕੈਂਡੀ ਡਿਜੀਟਲ ਇਵੈਂਟਸ ਪਰ ਜੀ ਸਰ ਬਹੁਤ ਬਹੁਤ ਸਵਾਗਤ ਹੈ ਸਰ ਆਪਕਾ ਮਾਰਿਆ ਅੱਜ ਇਸ ਡਿਜੀਟਲ ਇਵੈਂਟ ਦੇ ਡਿਜੀਟਲ ਸ਼ੋ ਨੇ

ਕਿ 27 ਜੁਲਾਈ ਸ਼ਾਮ ਦੇ ਮੀਨ ਦੇ ਮੋਖ ਨੂੰ ਰੱਖਿਆ ਹੋਇਆ ਹੈ 27 ਜੁਲਾਈ ਦੇ ਇਵੈਂਟ ਹੋਣ ਜਾ ਰਹੇ ਹਨ ਜਿਹੜਾ ਉੱਪਰ ਪਾਰਟੀ ਹੋਣਾ ਹੈ ਪਾਰਟੀ ਹੋਣ ਦੇ ਵਿੱਚ ਹੋਏਗਾ ਉਹਦੇ ਵਿੱਚ ਜਿਹੜਾ ਬਫੇ ਸਿਸਟਮ ਹੋਏਗਾ ਅਨਲਿमिटेड ਜਿਹੜਾ ਖਾਣ ਪੀਣ ਦਾ ਜਿਹੜਾ ਲੰਚ ਦਾ ਸਿਸਟਮ ਹੋਏਗਾ ਔਰ ਸਨੈਕਸ ਵੀ ਹੋਣਗੇ ਕੋਲਡਿੰਗ 커피 ਵੀ ਹੋਏਗੀ ਜੋ ਕਿ ਮੇਰੀ ਵਾਰੀ ਦੀ ਪਹਿਚਾਨ ਦੇ ਇਹੜੇ ਸਾਡੇ ਤੇਸ਼ਵਰ ਜੀ ਹੋਰ ਮਸੀਹ ਜੀ ਹੋਰ ਜੀ ਦੋਨੋਂ ਮਿਲਤੀ ਹਟਵਾਰੇ ਨੇ ਔਰ ਮਨਜੀਤ ਜੀ ਨੂੰ ਬੇਨਤੀ ਆ ਕਿ ਕੋਈ ਸਟੇ ਕਰਾਓ ਜੀ ਡ੍ਰੀਮ ਰਿਟੋਰਟ ਇਹਦੇ ਵਿੱਚ ਕੋਆਰਡੀਨੇਟਰ ਨੇ ਔਰ ਅਸੀਂ ਮਨਜੀਤ ਜੀ ਵੱਲੋਂ ਤੇ ਗੋਰਗੇਸ ਫਾਦੇ ਬਣਾ ਚਾਹਵਾਂ ਤੇ ਡ੍ਰੀਮ ਰਿਟੋਰਟ ਤੋਂ ਇੱਕ ਅਨਾਉਂਸਮੈਂਟ ਆ ਕਿ ਜੋ ਇਹਨਾਂ ਦੀ ਸਟਾਈਲ ਰਾਈਟ ਨੇ ਫੀਸ ਲੱਗਿਆ ਸਿਰਫ ਔਰ ਸਿਰਫ 500 ਰੁਪਏ ਹੈ ਔਰ 500 ਰੁਪਏ ਦੇ ਵਿੱਚ ਅੱਲੇ ਪੈਣ ਜੋ ਬੁਫੇ ਸਿਸਟਮ ਪਲੈਨਸ ਕਾਉਂਟਰਿੰਗ ਕਾਫੀ ਸਾਰਾ ਮਿਲ ਕੇ ਨਹੀਂ ਮਿਲ ਦਿੱਤਾ ਗਿਆ ਔਰ ਦੋ ਸੰਗ ਹੋਗੇ ਉੱਪਰ ਦਾ ਹਵਾ ਆਏਗਾ ਔਰ ਇਥੇ ਅਸੀਂ ਦੋਨੇ ਇੱਕ ਅਨਾਉਂਸਮੈਂਟ ਇਹਨਾਂ ਦੇ ਹੱਥੋਂ ਇਸ ਕਰ ਰਹੇ ਆ ਜਿਹੜਾ ਵੀ ਇਹਨਾਂ ਦੇ ਵਿੱਚ ਜਿਹੜਾ 27 ਤਰੀਕ ਦਾ ਦੌਰਾਨ ਦੇ ਵਿੱਚ ਬੁਕਿੰਗ ਆਏਗਾ ਅਗਲਾ ਇੱਕ ਪ੍ਰੋਗਰਾਮ ਅਸੀਂ ਉਹਨਾਂ ਲਈ ਦੂਸਰਵੰਤ ਹੋਰ ਲਿਆ ਕੇ ਆਵਾਂਗੇ ਤੇ ਸਾਡੀ ਜਬਾਨ ਲਈ ਆ ਦੋਸਤੋ ਮੇਰੇ ਇੱਕ ਪ੍ਰੋਗਰਾਮ ਅਸੀਂ ਇਸ ਲਈ ਲਈ ਕਿਸੇ ਜਾਣ ਤਰੀਕ ਦੇ ਦੋਸਤਾਂ ਦੇ ਪ੍ਰੋਗਰਾਮ ਕਰਨਾ ਪੋਸਿਬਲ ਨਹੀਂ ਹਾਂ ਪਰ ਅਸੀਂ ਫਿਰ ਵੀ ਕਰਾਂਗੇ ਜੋ ਸਾਡੇ ਰਕੇਸ਼ワਦੀ ਦਾ ਸਾਥ ਦੇਗਾ ਹਾਂਜੀ ਸਾਰਿਆਂ ਨੂੰ ਸਸੀ ਕਾਂਜੀ ਸਰ ਇਹ ਜਿੰਨੇ ਮਹਾਰਾਜ ਹਸਤੀ ਤੇ ਪਹੁੰਚਿਆ ਨੇ ਸਾਰਿਆਂ ਦਾ ਜੀ ਹੈ ਵੈਲਕਮ ਔਰ ਮੈਂ ਦੇਖ ਰਿਹਾ ਕਿ ਜਿੰਨੀਆਂ ਆਵਾਜ਼ਾਂ ਨੇ ਇੱਥੇ ਲਾਇਆ ਹੈ ਬਿਲਕੁਲ ਕਾਫੀ ਤਰੀਕ ਹੈ ਬਿਲਕੁਲ ਆਪਾਸ ਨਹੀਂ ਹੈ ਬਹੁਤ ਵਧੀਆ ਜਿਨੇ ਵੀ ਸਿੰਗਰ ਆ ਚੁੱਕੇ ਨੇ ਸਾਰਿਆਂ ਦਾ ਥੈਂਕ ਯੂ ਔਰ ਸਾਡੇ ਵਿੱਚ ਸ਼ਰੋਮਣੀ ਅਕਾਲੀ ਦਲ ਤੋਂ ਸੈਂਟਰਲ ਹਲਕਾ ਹਲਕਾ ਚਾਰ ਦੇ ਦਰਿੰਦਰ ਭਾਈ ਸਾਡੇ ਕੋਲ ਪਹੁੰਚੇ ਨੇ ਸਾਡੀ ਬਹੁਤ ਬਹੁਤ ਧੰਨ ਜੀ ਹੈ ਜੀ ਗੋਡ ਗਿਫਟ ਅਤੇ ਪ੍ਰੋਡਕਸ਼ਨ ਤੇ ਰੀਪੋਰਟਸ ਔਰ ਨਾਲ ਹੀ ਕ੍ਰਮਿਕ ਅਲੀਦਨ ਤੋਂ ਵੋਮਨ ਸੰਤੋਂ ਪਰਵਿੰਦਰ ਜੀ ਵੀ ਇੱਥੇ ਪਹੁੰਚੇ ਨੇ ਪਰਵਿੰਦਰ ਜੀ ਤੁਹਾਡਾ ਵੀ ਬਹੁਤ ਵੈਲਕਮ ਜੀ ਔਰ ਪ੍ਰਭ ਜੀ ਵੀ ਆਏ ਨੇ ਪ੍ਰਭ ਜੀ ਬਹੁਤ ਬਹੁਤ ਤੁਹਾਡਾ ਥੈਂਕ ਯੂ ਜੀ ਮੇਰੇ ਦਸਤਾ ਨੇ ਕੋ 2 ਮਿੰਟ ਲੈਣੇ ਬਿਲਕੁਲ ਧਿਆਨ ਦਿਓ ਮੇਰੀ ਗੱਲ ਪਲੀਜ਼ ਲਿਸਨ ਟੂ ਮੀ ਸਿਰਫ 1 ਮਿੰਟ ਦੀ ਸ਼ਾਇਦ ਚਾਹ ਲੋਗੇ ਬੜੇ ਤਾਸ਼ ਨਮਸਤਾ ਕਰਨ ਲੱਗੇ ਜੀ ਮੈਂ ਜੇ ਨਰਿੰਦਰ ਜੀ ਨੇ ਜਿਹਨੇ ਆਵਾਜ਼ਾਂ ਸੁਣੀ ਹੈ ਬਹੁਤ ਵਧੀਆ ਹੈ ਔਰ ਮੈਂ ਕਰਾਈ ਪਰਫੋਰਮਰ ਦੇ ਨਾਲ ਨਾਲ ਪਰਫੈਸ਼ਨਲੀ میوزਿਕ ਡਾਇਰੈਕਟਰ ਵੀ ਹਾਂ ਰੀਕੋਰਡਿੰਗ ਸਟੂਡੀਓ ਸਿਟੀ ਸੈਂਟਰਲ ਉੱਥੇ ਮੇਰਾ ਹੈਂਡ ਔਰ ਜਿਨੇ ਵੀ ਸਿੰਗਰ ਇਸ ਪ੍ਰੋਗਰਾਮ ਦੇ ਵਿੱਚ ਪਾਰਟਿਸਪੇਟ ਕੀਤਾ ਹੈ ਜਿਨੇ ਵੀ ਅੱਜ ਇੱਥੇ ਸ਼ਿਰਕਤ ਕੀਤੀ ਹੈ ਉਹਨਾਂ ਵਾਸਤੇ ਇੱਕ ਸਾਡੇ ਵੱਲੋਂ ਨਰਿੰਦਰ ਜੀ ਵੱਲੋਂ ਸਵੇਰੇ ਵੱਲੋਂ ਤੇਰੇ ਕੇਜੀ ਵੱਲੋਂ ਇੱਕ ਆਫਰ ਹੈ ਜੇ ਜਦੋਂ ਅਸੀਂ ਸਟੂਡੀਓ ਦੇ ਵਿੱਚ ਕੋਈ ਵੀ ਟਰੈਕ ਰਿਕਾਰਡ ਕਰਦੇ ਆ ਉਹਦੀ ਮਿਕਸਿੰਗ ਡੱਬਿੰਗ 뮤జిక్ ਵੀ ਵਿੱਚ ਹੁੰਦਾ ਹੈ ਬੀਟ ਸੰਗਾਰਾ ਸਾਲੀਆਂ ਕਰਦੇ ਆ ਜਿੰਨੇ ਤੁਸੀਂ ਟਰੈਕ ਗਾਏ ਆ ਜਾਂ ਹੋਰ ਵੀ ਜਿੰਨੇ ਤੁਸੀਂ ਗਾਉਣੇ ਚਾਹੁੰਦੇ ਹੋ 10000 ਰੁਪਿਆ ਅਸੀਂ ਉਹਦੀ ਇੱਕ ਟਰੈਕ ਦੀ ਹੁੰਦੀਆਂ ਪੇਪਲ ਹੁੰਦੀ ਹੈ ਜਿਨ੍ਹਾਂ ਵਿੱਚ ਖਰਚਾ ਹੁੰਦਾ ਹੈ ਲੇਕਿਨ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀਆਂ ਵਧੀਆ ਆਵਾਜ਼ਾਂ ਨੂੰ ਮੁੱਖ ਰੱਖਦੇ ਹੋਏ ਜਦੋਂ ਮਿਲਤੀ ਤੁਸੀਂ 10 ਤਰੀਕ ਤੋਂ ਪਹਿਲੇ ਪਹਿਲੇ ਨਰਿੰਦਰ ਜੀ ਦਾ ਰਕੇਸ਼ ਜੀ ਦਾ ਮੇਰੇ ਨਾਲ ਪੂਰੀ ਜੀ ਦਾ ਤੁਸੀਂ ਰਸਤਾ ਬਣਾ ਸਕਦੇ ਹੋ ਤੁਹਾਡਾ 1000 ਰੁਪਏ ਦੇ ਵਿੱਚ ਸਾਰਿਆਂ ਦਾ ਇੱਕ ਹੀ ਟ੍ਰੈਕ ਜਿਹੜਾ ਹੈ ਪ੍ਰੋਫੈਸ਼ਨਲੀ ਮਿਊਜ਼ਿਕ ਦੇ ਨਾਲ ਤੁਹਾਡਾ ਟ੍ਰੈਕ ਕਰੋਕਿਆਂ ਦੇ ਵਿੱਚ রেকর্ড ਕੀਤਾ ਜਾਏਗਾ ਪਲੱਸ ਉਹਨੂੰ ਰੀਲਿਸ ਵੀ ਕੀਤਾ ਜਾਏਗਾ ਨਾਲ ਹੀ ਉਹਨੂੰ ਨੈਕਸਟ ਵੀਡੀਓ ਜਿਹੜੀ ਹੈ ਤੁਹਾਡੀ ਬਣਾ ਕੇ ਅਸੀਂ ਵਧੀਆ ਤੋਂ ਵਧੀਆ ਕੰਪਨੀਆਂ ਦੇ ਵਿੱਚ ਉਹਨੂੰ ਅਸੀਂ ਰੀਲਿਸ ਕਰਾਂਗੇ ਤਾਂ ਕਿ ਇਹ ਜਿੰਗੀਆਂ ਮਿੱਠੀਆਂ ਸੁਰੀਲੀਆਂ ਆਵਾਜ਼ਾਂ ਨੇ

जो नमस्ते वागुरु जी का खालसा इस संगीत यह अपनी खुराक है जिस तरह आप है खेल इसे तरह संगीत की कौन बहुत जरूरी है अपने जिना मर्जी मन दास हो गा लाया खुशी मिलती है इस करके सात ने इंडिया के संगीत ने खास करके पंजाब के पंजाबिया ने पूरी दुनिया चुमा भर दिया दलजीत तो दुसान ने ਇਸ ਲਈ ਪੰਜਾਬ ਵਿੱਚੋਂ ਜਿਸ ਤਰ੍ਹਾਂ ਤੁਸੀਂ ਪ੍ਰਚਾਰ ਕਰ ਰਹੇ ਜੇ ਕਿ ਪ੍ਰਚਾਰਿਆਂ ਦੇ ਨਾਲ ਹੀ ਸ਼ਹੀਦ ਬਾਤਾਂ ਤੇ ਸਾਡੇ ਨੌਜਵਾਨ ਬੱਚਿਆਂ ਨੂੰ ਜਿਸ ਤਰ੍ਹਾਂ ਤੁਸੀਂ ਬੜੇ ਸੁਨੇਹੇ ਕੀ ਬੋਲ ਲੈਂਦੇ ਦੇਖ ਕੇ ਬੱਚੇ ਜਿਸੇ ਕੰਮ ਤੇ ਆਉਂਦੇ ਆ ਇਹਦੇ ਨਾਲ ਸਾਡੇ ਪੰਜਾਬ ਵਿੱਚੋਂ ਨਸ਼ਾ ਖਤਮ ਹੋਏਗਾ ਜਿਹੜੀ ਜਵਾਨੀ ਸਾਡੀ ਰੁੜ ਗਈ ਜਾਂਦੀ ਹੈ ਪੰਜਾਬ ਸਰਸਨ ਖਰਾਬ ਹੋਈ ਇਹ ਫਸਲਾਂ ਨੂੰ ਬਚਾਉਣਾ ਆਪਾਂ ਸਾਂ ਨਾਲ ਕਰਦੇ ਆ। ਚੰਗੇ ਬੂਟਾ ਲਗਾਗੇ ਤੇ ਸਾਡੇ ਬੱਚੇ ਚੰਗੇ ਕਮਾਲ ਕਰੇ। ਇਹ ਕਰਕੇ ਖੁਸ਼ੀ ਵਧਾਈ ਦੇ ਪਾਤਰ ਸਾਰੇ। ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਸਮਾਗਮ ਵਿੱਚ ਆਏ ਜੇ। ਮੈਂ ਮਨਜੀਤ ਜੀ ਦਾ, ਲਖਿੰਦਰ ਭਾਜੀ ਦਾ, ਮੈਡਮ ਪਰਮਿੰਦਰਪਾਲ ਦੀ ਦਾ ਪ੍ਰਾਤ ਦਾ ਮੈਂ ਤੈਨਾਂ ਕੋ ਧੰਨਵਾਦ ਕਰਦਾ। ਇਹ ਦੇਸ਼ੇ ਕਰਾਰ ਇਸ ਪ੍ਰੋਗਰਾਮ ਨੂੰ ਤੇ ਸਾਦਾ ਯੋਗਤਾ ਤੁਹਾਨੂੰ ਮਿਲਦਾ ਹੋਵੇ ਮੈਂ ਆਪਣੇ ਵੱਲੋਂ ਇਸ ਗਰੁੱਪ ਨੂੰ 11000 ਰੁਪਇਆ ਮੈਂ ਦੇ ਕੇ ਜਾਣਾ ਕਿ ਸਾਡੇ ਪੰਜਾਬ ਨੂੰ ਸੰਗੀਤ ਦੀ ਬਹੁਤ ਲੋੜ ਆ ਸਾਡੀ ਜਵਾਨੀ ਨੂੰ ਬਹੁਤ ਲੋੜ ਆ ਜਵਾਨੀ ਬਚਾਉਣ ਦੀ ਬੜੀ ਲੋੜ ਆ ਮੈਂ ਦੇਖਦਾ ਹੈ ਕਿ ਅੱਜ ਡੀਟੀਏ ਨੇ ਵਧ ਗਏ ਨੇ ਛੋਟੇ ਛੋਟੇ ਬੱਚੇ ਪੀਕੇ ਲਾਉਂਦਾ ਔਰ ਉਹਨਾਂ ਦੀ ਜੇ ਇੰਜੈਕਸ਼ਨ ਗਲਤ ਲੱਗ ਜਾਂਦਾ ਤਾਂ ਮੈਥ ਹੋ ਜਾਂਦਾ ਮਾਵਾ ਨੇ ਬੱਚੇ ਅਨਮੋਲ ਨੇ ਕੀਤੀ ਬੱਚਿਆ ਇੱਕ ਬੱਚਿਆ ਇੱਕ ਬੇਟਾ ਤੇ ਇੱਕ ਬੇਟੀ ਆ ਸਾਨੂੰ ਬਹੁਤ ਲੋੜ ਹੈ ਇਹਨਾਂ ਦੀ ਬਚਾ ਕੇ ਰੱਖਣ ਦੀ ਔਰ ਪੰਜਾਬ ਸਾਡਾ ਖੂਬਸੂਰਤ ਤਾਂ ਹੀ ਹੋਣਾ ਜੇ ਸਾਡੀ ਪੰਜਾਬੀ ਨੌਜਵਾਨੀ ਬੱਚੇ ਕੀਤੇ ਪੰਜਾਬ ਖੁਸ਼ਹਾਲ ਹੋਗਾ ਜੇ ਨੌਜਵਾਨ ਨਾ ਰਹੇ ਤੇ ਪੰਜਾਬ ਨਹੀਂ ਰਹਣਾ ਇਹ ਕਰਕੇ ਆਓ ਆਪਾਂ ਕੋਰਾਲਾ ਕਰੀਏ ਚੰਗੀਆਂ ਸਰਕਾਰਾਂ ਲਈਏ ਅੱਗੇ ਐਸੇ ਨਸ਼ੇ ਨੂੰ ਰੋਕथाम ਕਰਦਾਂ ਵਾਲੇ ਮੋਰ ਕਰਦੇ ਆ ਕਿ ਅਸੀਂ ਨਸ਼ਾ ਖਤਮ ਕਰ ਦਿਆਗੇ ਪਰ ਹੁੰਦਾ ਨਹੀਂ ਇਹਨੂੰ ਪ੍ਰੈਕਟੀਕਲੀ ਕਰਨਾ ਪੈਣਾ ਫੇਰ ਜਾ ਕੇ ਸਾਡਾ ਪੰਜਾਬ ਬਚਣਾ ਮੈਂ ਇਹਦੀ ਹੀ ਗੱਲਾਂ ਕਰਦਾ

ਦੇ ਸਿੰਗਰ ਉਹਨਾਂ ਨੇ ਮੈਂ ਬਹੁਤ ਰਿਸਪੈਕਟ ਕਰਦੀ ਆ। ਔਰ ਦਿ ਲੋ ਕਰਦੀ ਆ। ਔਰ ਬਹੁਤ سارے ਹਜੇ ਪ੍ਰੋਗਰਾਮਸ ਨੇ ਜਿੱਥੇ ਮੈਨੂੰ ਇਨਵਾਈਟ ਕੀਤਾ ਗਿਆ ਬਹੁਤ ਇੱਜ਼ਤ ਦਿੱਤੀ ਗਈ। ਗੋਡ ਗਿਫਟ ਫਟੇ ਪ੍ਰੋਡਕਸ਼ਨ ਨੂੰ ਵੀ ਇਹ ਰਿਵਲ ਬੋ ਆਪੋਰਟ ਦਈਆ। ਔਰ ਮੇਰੀ ਅਰਦਾਸ ਹੈ ਕਿ ਇਹ ਪ੍ਰੋਗਰਾਮ ਇੰਨਾ ਨਹੀਂ ਰਹੇ ਸੁਹਦੇ ਰਹਿ ਜਿਸ ਦਾ ਸਾਡੇ ਬੈਲ ਸਾਡੇ ਦੱਸਿਆ ਕਿ ਇਹਨੇ ਸਮੁਖ ਪੰਜਾਬ ਬੱਚਿਆਂ ਦਾ ਰੋਜ਼ਾਨਾ ਸੈਕਿੰਗ ਦੇ ਵੱਲ ਰੁਝਾਨ ਹੋਏਗਾ ਹੌਲੀ-ਹੌਲੀ ਸਾਡੇ ਮੈਸੇਜ ਜਾਣਗੇ ਪਰ ਸਭ ਕੀ ਸ਼ੌਮਨੀ ਕਾਲੀ ਵੱਲ ਦੇ ਵੱਲੋਂ ਵੀ ਤੁਹਾਨੂੰ ਬਹੁਤ-ਬਹੁਤ ਵਧਾਈਆਂ ਔਰ ਮੈਂ ਆਪਣੇ ਨਿਰਦੇਸ਼ਕਾਂ ਵੱਲੋਂ ਕੁਝ ਕਹਿਣਾ ਚਾਹਦੀ ਹਾਂ ਕੁਝ ਲਫ਼ਜ਼ ਜ਼ਿਆਦਾ ਟਾਈਮ ਨਹੀਂ ਲਵਾਉਂਗੀ ਇਸ ਪਾਰਟੀ ਨੇ ਇੰਨੀ ਕਿ ਜ਼ਿਆਦਾ ਸਾਨੂੰ ਇੱਜ਼ਤ ਦਿੱਤੀ ਆ ਸ਼ੌਮਨੀ ਅਗਲੀ ਦੰਦ ਨੇ ਤੋ ਨਹੀਂ ਸੀ ਦੱਸ ਨਹੀਂ ਸਕਦੇ ਸਾਡੀ ਖੇਤਰੀ ਪਾਰਟੀ ਆ। ਔਰ ਸਾਡੇ ਸਰ ਉੱਥੇ ਖੜੇ ਹੋ ਜਾਂਦੇ ਜਿਸਾ ਮਾਨ ਸਨਮਾਨ ਧੀਆਂ ਪੈਣਾ ਦੀ ਇੱਜ਼ਤ ਇਸ ਚੀਜ਼ ਨੂੰ ਮੈਂ ਬਹੁਤ ਦੇਖਾ ਨਾਲ ਦੇਖਿਆ। ਬਹੁਤ ਇੱਜ਼ਤ ਦੀਆ। ਜਿਸ ਦਾ ਅੱਜ ਇਹਨਾਂ ਨੇ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਨਸ਼ੇ ਵਿਰੁੱਧ ਇਸੇ ਤਰ੍ਹਾਂ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਆ ਆਪਣੇ ਪ੍ਰੋਗਰਾਮ ਇਵੈਂਟਸ 'ਤੇ ਦਾ ਦੇ ਖੜਉਂਦੇ ਰਹੋ। ਜਿਹਦੇ ਵਿੱਚ ਬੱਚਿਆਂ ਦਾ ਰੁਝਾਨ ਇਸ ਸਿਰਫ ਆਸੀ ਹੋ ਸਕੇ ਡਾਂਸਿੰਗ ਸਿੰਗਿੰਗ ਪੰਜਾਬੀ ਕਲਚਰ ਸਾਡੀ ਪੰਜਾਬੀ ਜ਼ੁਬਾਨ ਤਾਂ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਇਸ ਕਰਕੇ ਪੰਜਾਬੀ ਦਾ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਫੋਕ ਸਿੰਗਰ ਇਹੋ ਜਿਹੋ ਗਾਣੇ ਆ ਜੋ ਸੌਂ ਸੇ ਬੋਲੇ ਜਾਂ ਜੋ ਸਾਡੀ ਪੰਜਾਬ ਦੇ ਵਿੱਚ ਉਹ ਪੰਜਾਬੀ ਅត្តਾ ਖਤਮ ਹੋ ਸਕੇ ਇਸ ਕਰਕੇ ਸਾਡੀ ਪਾਰਟੀ ਵੱਲੋਂ ਵੀ ਕੋਸ਼ਿਸ਼ ਰਏਗੀ ਸਾਡੇ ਵੱਲੋਂ ਵੀ ਪ੍ਰੋਗਰਾਮ ਕਰਵਾਏ ਜਾਣਗੇ ਬਸ ਇੰਨਾ ਹੀ ਕਹਿਣਾ ਚਾਹੁੰਦੀ ਆ ਬਹੁਤ ਬਹੁਤ ਵਧਾਈਆਂ ਔਰ ਬਹੁਤ ਅੱਗੇ ਤੱਕ ਚਲੋ ਥੈਂਕ ਯੂ ਸੋ ਮਚ ਔਰ ਨਿੰਦਰ ਸਾਹਿਬ ਨੂੰ ਮੇਰੇ ਵੱਲੋਂ ਵੀ ਬਹੁਤ ਬਹੁਤ ਥੈਂਕ ਯੂ ਕਿ ਇਸ ਪ੍ਰੋਗਰਾਮ ਤੇ ਪਹੁੰਚੇ ਨੇ ਔਰ ਸਾਡੇ ਹੋਰ ਪ੍ਰੋਗਰਾਮ ਤੇ ਵੀ ਆਉਂਦੇ ਰਹਿਣਗੇ ਥੈਂਕ ਯੂ ਸਰ ਮੈਡਮ ਨੇ ਜੋ ਚਰੋਮਨੀ ਅਕਾਲੀ ਦਲ ਬਾਰੇ ਗੱਲ ਕੀਤੀ ਤੁਹਾਡੇ ਨਾਲ ਪਹਿਲਾਂ ਮੈਂ ਵਾਜਬ ਨਹੀਂ ਸਮਝਿਆ ਵੀ ਮੈਂ ਪ੍ਰੋਗਰਾਮ ਦੂਸਰਾ ਸੰਗੀਤ ਦਾ ਮੈਂ ਤਾਂ ਹੁਣ ਬੋਲਣ ਲੱਗਾ ਵੀ ਸੁਖਬੀ ਬਾਦਲ ਪੰਜਾਬ ਦੇ ਸਾਥ ਸਾਥ ਮੁੱਖ ਮੰਤਰੀ ਇਹ ਡੀਪੀਸੀਐਮ ਤੇ ਉਹਨਾਂ ਨੇ ਗੋਵਿੰਦਗੜ੍ਹ ਕਿਲਾ ਬਣਵਾਇਆ ਸੀ ਬੜੀ ਜਦੋਜਾਦ ਨਾਲ ਖੋਲਿਆ ਸੀ ਕਿ ਕੌਣ ਸੇ ਮਰਨੇ ਪਰ ਮਨੇ ਜੇ ਹਸਤੀਆਂ ਹਿੰਦੁਸਤਾਨ ਦੀਆਂ ਜੋ ਗੰਦੀਰ ਕਪੂਰ ਜੀ ਅਨਿਲਕਪੂ ਜੁਹੀ ਚਾਵਲਾ ਇਹੋ ਜਿਹੇ ਹੀਰੋ ਦਾ ਨੇ ਬਣਾਈਆਂ ਸੀ ਮੇਸ਼ਾ ਨਹੀਂ ਅਕਾਲੀ ਦਲ ਨੇ ਸੰਗੀਤ ਨੂੰ ਪੰਜਾਬ ਤੇ ਖੇਡਾਂ ਨੂੰ ਪੰਜਾਬ ਨੂੰ ਉੱਚਾ ਚੁੱਕਣ ਵਾਸਤੇ ਤੁਸੀਂ ਵਾਧੂ ਵਾਧੂ ਪਾਰਟੀਆਂ ਦੇ ਵਿੱਚ ਸਾਰਿਆਂ ਨੇ ਸਹਿਮਤ ਹੋ ਗਏ ਕੋਈ ਆਮ ਪਾਰਟੀ ਦੇ ਕੋਈ ਅਕਾਲੀ ਦਲ ਦੇ ਕੋਈ ਕਾਂਗਰਸ ਦੇ ਕੋਈ ਭਾਰਤੀ ਜਨਤਾ ਪਾਰਟੀ ਦੇ ਪਰ ਜੋ ਡਵੈਲਪਮੈਂਟ ਅਕਾਲੀ ਦਲ ਨੇ ਕੀਤੀ ਆ ਇੱਕ ਸੋਸ਼ਲ ਮੀਡੀਆ ਦੇ ਸੋਸ਼ਲ ਮੀਡੀਆ ਤੇ ਗਦਗਾਨ ਕੀਤਾ ਕਿ ਨਸ਼ਾ ਵੇਚਿਆ ਜੀ ਪਲਾਨ ਕੀਤਾ ਪਰ ਇਹ ਸਾਰਾ ਕੁਝ ਗਲਤ ਆ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹ ਪੰਜਾਬ ਨੂੰ ਬਚਾਈਏ ਇਕਣਾ ਦੁਬਾਰਾ ਆਪਣੀ ਪਾਰਟੀ ਨੂੰ ਖੇਡ ਲੈ ਗਿਆ ਚੋਰਨੀ ਆਗੂਦਾਰ ਨੂੰ ਲੈ ਕੇ ਆਏਗੇ ਫਿਰ ਪੰਜਾਬ ਆਪਣਾ ਫਿਰ ਇਸ ਗਵਰਨਮੈਂਟ ਜੋ ਕੋਈ ਉਸ ਤੋਂ ਦੂਰੀ ਤੇ ਨਹੀਂ ਹੋਗੀ ਸੁਪਰੀਮ ਕਾਂਨ ਇਹਨਾਂ ਦਮ ਰੱਖਦਾ ਮਜਿਤੀਆ ਸਭ ਦਰਵਾਹੇ ਦੇ ਆ ਕਿਟੀਆ ਸਭ ਨੂੰ ਪਸਾਉਂਦੀ ਆ ਵੇਖੋ ਕਿੰਨੀ ਮੀਡੀਆ ਚਾਲਾਂ ਚੱਲਦੀ ਹੈ ਨਜ਼ਾਇਜ਼ ਪਰ ਕੇ ਅੰਦਰ ਦੇਤਾ ਕੋਈ ਨਹੀਂ ਪਰਬਤ ਪਰ ਨਾਲਿਆ ਸਾਰਾ ਕੁਝ ਸਹੀ ਹੋਏਗਾ ਬਾਹਰ ਵੀ ਆਉਣਗੇ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਵੀ ਕਰਦਾਂਗਾ ਮੈਂ ਬਸ ਤੁਹਾਨੂੰ ਇਹ ਦੇ ਦਿੱਤਾ